ਜਦੋਂ ਅਸੀਂ ਇੱਥੋਂ ਟਰੈਵਲ ਇੰਸ਼ੋਰੈਂਸ ਲੈ ਕੇ ਜਾਂਦੇ ਹਾਂ ਤੇ ਸਰਕਾਰ ਦੀ ਸਾਨੂੰ ਇਹ ਐਡਵਾਈਜ਼ਰੀ ਦੇਖਣੀ ਪੈਂਦੀ ਹੈ। ਅਵੋਇਡ ਲਿਖਿਆ ਹੋਇਆ, ਅਸੀਂ ਫਿਰ ਵੀ ਜਾਂਦੇ ਹਾਂ ਤੇ ਜਿਹੜੀ ਵੀ ਤੁਹਾਡੀ ਟਰੈਵਲ ਪਾਲਿਸੀ ਹੈਗੀ, ਉਹ ਬਿਲਕੁਲ ਅਵੋਇਡ ਹੋ ਜਾਂਦੀ ਹੈ। ਤੇ ਕੋਈ ਸਿਕਨੈਸ ਹੋ ਗਈ, ਸੱਟ ਲੱਗ ਗਈ ਜਾਂ ਕੁਛ ਇੰਜਰੀ ਹੋ ਜਾਂਦੀ ਹੈ, ਤਾਂ ਉਦੋਂ ਉਹ ਜਿਹੜੀਆਂ ਪਾਲਿਸੀਆਂ ਵੋਇਡ ਹੋ ਸਕਦੀਆਂ ਨੇ। ਟ੍ਰਿਪ ਕੈਂਸਲੇਸ਼ਨ ਤੇ ਟ੍ਰਿਪ ਇੰਟਰਪਸ਼ਨ ਲਈ ਹੈ, ਉਹਦੇ ਨਾਲ ਵੀ ਜਿੰਨਾ ਵੀ ਰੀਫੰਡ ਤੁਸੀਂ ਜਾਂ ਉੱਥੇ ਹੋਟਲ ਬੁੱਕ ਕਰਾਇਆ ਹੋਇਆ ਸੀਗਾ, ਤੁਹਾਡੀ ਏਅਰਲਾਈਨ ਦੀ ਟਿਕਟਾਂ, ਉਹ ਵੀ ਵਿੱਚ ਕਵਰ ਹੋ ਜਾਂਦੀਆਂ ਨੇ। ਜਦੋਂ ਐਡਵਾਈਜ਼ਰੀ ਆ ਗਈ, ਫਿਰ ਸਾਨੂੰ ਲੈਣ ਦਾ ਸਾਡੇ ਉਹ ਪੈਸੇ ਖਰਾਬ ਜਾਣਗੇ, ਕਿਉਂਕਿ ਇੰਸ਼ੋਰੈਂਸ ਕੰਪਨੀਆਂ ਉਹ ਐਕਸਕਲੂਜਨ 'ਚ ਪਾ ਕੇ ਉਹਨੂੰ ਵੋਇਡ ਕਰ ਦਿੰਦੀਆਂ ਨੇ। ਟਰੈਵਲ ਇੰਸ਼ੋਰੈਂਸ ਜੇ ਕੈਨੇਡੀਅਨ ਟਰੈਵਲ ਕਰਦੇ ਹਾਂ, ਭਾਵੇਂ ਉਹ ਦਸ ਦਿਨਾਂ ਦੀ ਹੋਵੇ, ਪੰਦਰਾਂ ਦਿਨਾਂ ਦੀ ਹੋਵੇ, ਤੀਹ ਦਿਨਾਂ ਦੀ, ਆਪਦੀ ਜ਼ਰੂਰਤਾਂ ਦੇ ਹਿਸਾਬ ਨਾਲ, ਦਿਨਾਂ ਦੇ ਹਿਸਾਬ ਨਾਲ ਕਰਾ ਸਕਦੇ ਹਾਂ। ਜਦੋਂ ਬਿਜ਼ਨਸ ਨਾਲ ਲੈਗੇਸੀ ਫਾਰਵਰਡ ਕਰਨੀ, ਉਦੋਂ ਕੈਪੀਟਲ ਗੇਨ ਟ੍ਰਿਗਰ ਹੁੰਦਾ। ਉਹਦੇ ਵਾਸਤੇ ਸਾਨੂੰ ਕੋਈ ਨਾ ਕੋਈ ਇੰਸ਼ੋਰੈਂਸ ਜਿਹੜੀ ਹੈ, ਇੱਦਾਂ ਦਾ ਟੂਲ ਹੈਗਾ, ਉਹਨਾਂ ਵਾਸਤੇ ਸਹਾਈ ਹੋ ਸਕਦਾ। ਇੱਕ ਇੱਦਾਂ ਦਾ ਟੂਲ ਹੈ ਵੀ ਇਹ ਹਰੇਕ ਨੂੰ ਚਾਹੀਦਾ ਹੀ ਚਾਹੀਦਾ। ਜਦੋਂ ਲੋੜ ਪੈਂਦੀ, ਉਦੋਂ ਕਹਿੰਦੇ ਸਮ ਟਾਈਮ it's too late.
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਜੋ ਮਾਹੌਲ ਬਣਿਆ ਹੋਇਆ, ਖਾਸ ਕਰਕੇ ਭਾਰਤ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਲੜਾਈ ਵਾਲਾ ਮਾਹੌਲ ਬਣਿਆ ਹੋਇਆ, ਜਿਹਦੇ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਇੰਡੀਆ ਜਾਣਾ ਚਾਹੁੰਦੇ ਨੇ ਆਪਣੇ ਰਿਸ਼ਤੇਦਾਰਾਂ ਦੇ ਕੋਲ, ਪਰ ਉਹਨਾਂ ਦੀਆਂ ਟਿਕਟਾਂ ਦੇ ਉੱਤੇ ਯਾਨੀ ਟਰੈਵਲ ਇੰਸ਼ੋਰੈਂਸ ਦੇ ਉੱਤੇ ਉਹਨਾਂ ਨੂੰ ਕਿੰਨੀ ਕੁ ਕਰਾਉਣੀ ਜ਼ਰੂਰੀ ਹੈ ਜਾਂ ਕੀ ਫਰਕ ਪੈ ਸਕਦਾ ਹੈ, ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਥਿੰਕ ਇੰਸ਼ੋਰੈਂਸ ਤੋਂ ਪਰਮਿੰਦਰ ਥਿੰਦ ਜੀ ਸਾਡੇ ਨਾਲ ਜੁੜੇ ਹੋਏ ਨੇ। ਪਰਮਿੰਦਰ ਥਿੰਦ ਜੀ, ਅ, ਇਸ ਵੇਲੇ ਜੋ ਮਾਹੌਲ ਬਣਿਆ ਹੋਇਆ ਇੰਡੀਆ ਦੇ ਵਿੱਚ, ਉਹ ਸੋ ਯਕੀਨਨ ਜਿਹੜੇ ਇੱਥੇ ਲੋਕ ਬੈਠੇ ਨੇ ਉਹਨਾਂ ਨੂੰ ਆਪਣਿਆਂ ਦੀ ਫਿਕਰ ਹੈ, ਉਹ ਜਾਣਾ ਚਾਹੁੰਦੇ ਨੇ ਬੈਕ ਹੋਮ ਜਾ ਕੇ ਉਹਨਾਂ ਦੀ ਖੈਰ ਪਤਾ ਕਰਨਾ ਚਾਹੁੰਦੇ ਨੇ। ਸੋ ਉਹਨਾਂ ਨੇ ਹੁਣ ਜਿਹੜੀ ਟਰੈਵਲ ਇੰਸ਼ੋਰੈਂਸ ਲਈ ਹੋਈ ਹੈ, ਉਹਦੇ ਵਾਸਤੇ ਕੁਝ ਅਪਡੇਟ ਹੈ?
ਹਾਂਜੀ, ਪਹਿਲੀ ਗੱਲ ਤਾਂ ਜੇ ਹੁਣ ਕਿਸੇ ਨੂੰ ਜਾਣਾ ਪੈ ਰਿਹਾ, ਮਜਬੂਰੀ ਹੈ, ਆਪਣੀ ਕੈਨੇਡੀਅਨ ਗੌਰਮੈਂਟ ਦੀ ਟਰੈਵਲ ਐਡਵਾਈਜ਼ਰੀ ਆਉਂਦੀ ਹੈ। ਕਿਤੇ ਵੀ ਆਪਾਂ ਕੈਨੇਡੀਅਨ ਟਰੈਵਲ ਕਰਨਾ ਚਾਹੁੰਦੇ ਹਾਂ, ਭਾਵੇਂ ਵਰਕ ਪਰਮਿਟ 'ਤੇ ਪੀ ਆਰ ਅਸੀਂ, ਜਦੋਂ ਅਸੀਂ ਇੱਥੋਂ ਟਰੈਵਲ ਇੰਸ਼ੋਰੈਂਸ ਲੈ ਕੇ ਜਾਂਦੇ ਹਾਂ ਤੇ ਸਰਕਾਰ ਦੀ ਸਾਨੂੰ ਇਹ ਐਡਵਾਈਜ਼ਰੀ ਦੇਖਣੀ ਪੈਂਦੀ ਹੈ। ਐਡਵਾਈਜ਼ਰੀ ਦੇ ਵਿੱਚ ਲਿਖਿਆ ਵੀ ਤੁਸੀਂ ਅਵੋਇਡ ਕਰੋ। ਉਹ ਸੀਰੀਅਸ ਜਦੋਂ ਆਪਾਂ ਅਵੋਇਡ ਲਿਖਿਆ ਹੋਇਆ, ਅਸੀਂ ਫਿਰ ਵੀ ਜਾਂਦੇ ਹਾਂ ਤੇ ਜਿਹੜੀ ਵੀ ਤੁਹਾਡੀ ਟਰੈਵਲ ਪਾਲਿਸੀ ਹੈਗੀ, ਉਹ ਬਿਲਕੁਲ ਵੋਇਡ ਹੋ ਜਾਂਦੀ ਹੈ। ਹੁਣ ਉਹਦਾ ਕਹਿਣ ਦਾ ਭਾਵ ਹੈ ਉੱਥੇ ਕੋਈ ਸਿਕਨੈਸ ਹੋ ਗਈ, ਸੱਟ ਲੱਗ ਗਈ ਜਾਂ ਕੁਛ ਇੰਜਰੀ ਹੋ ਜਾਂਦੀ ਹੈ, ਤਾਂ ਉਦੋਂ ਉਹ ਜਿਹੜੀਆਂ ਪਾਲਿਸੀਆਂ ਵੋਇਡ ਹੋ ਸਕਦੀਆਂ ਨੇ। ਕਈ ਵਾਰੀ ਇਹ ਪਾਲਿਸੀਆਂ ਅਸੀਂ ਲੈਂਦੇ ਹਾਂ, ਜਦੋਂ ਨਾਲ ਅਸੀਂ ਇੱਕ ਹੋਰ ਇੰਸ਼ੋਰੈਂਸ ਲੈ ਲੈਂਦੇ ਹਾਂ, ਟ੍ਰਿਪ ਇੰਟਰਪਸ਼ਨ ਤੇ ਟ੍ਰਿਪ ਕੈਂਸਲੇਸ਼ਨ। ਜਦੋਂ ਤੁਸੀਂ ਟਿਕਟ ਲਈ ਹੋਈ ਸੀ ਜਾਂ ਕਿਸੇ ਦਾ ਪਹਿਲਾਂ ਹੀ ਜਾਣ ਦਾ ਪ੍ਰੋਗਰਾਮ ਬਣਿਆ ਹੋਇਆ ਸੀਗਾ, ਟ੍ਰਿਪ ਕੈਂਸਲੇਸ਼ਨ ਤੇ ਟ੍ਰਿਪ ਇੰਟਰਪਸ਼ਨ ਲਈ ਹੈ, ਉਹਦੇ ਨਾਲ ਵੀ ਜਿੰਨਾ ਵੀ ਰੀਫੰਡ ਤੁਸੀਂ ਜਾਂ ਉੱਥੇ ਹੋਟਲ ਬੁੱਕ ਕਰਾਇਆ ਹੋਇਆ ਸੀਗਾ, ਤੁਹਾਡੀ ਏਅਰਲਾਈਨ ਦੀ ਟਿਕਟਾਂ, ਉਹ ਵੀ ਵਿੱਚ ਕਵਰ ਹੋ ਜਾਂਦੀਆਂ ਨੇ। ਜੇ ਨਹੀਂ ਲਿਆ ਹੋਇਆ, ਅਸੀਂ ਸੋਚਦੇ ਹਾਂ ਹੁਣ ਅਸੀਂ ਉਹ ਤੋਂ ਬਾਅਦ ਟ੍ਰਿਪ ਇੰਟਰਪਸ਼ਨ ਦੀ ਕਵਰੇਜ ਲੈ ਲਈਏ, ਜਦੋਂ ਐਡਵਾਈਜ਼ਰੀ ਆ ਗਈ, ਫਿਰ ਸਾਨੂੰ ਲੈਣ ਦਾ ਸਾਡੇ ਉਹ ਪੈਸੇ ਖਰਾਬ ਜਾਣਗੇ, ਕਿਉਂਕਿ ਇੰਸ਼ੋਰੈਂਸ ਕੰਪਨੀਆਂ ਉਹ ਐਕਸਕਲੂਜਨ 'ਚ ਪਾ ਕੇ ਉਹਨੂੰ ਵੋਇਡ ਕਰ ਦਿੰਦੀਆਂ ਨੇ। ਤੇ ਇਸ ਕਰਕੇ ਜਿਹੜੇ ਵੀ ਹੁਣ ਟਰੈਵਲ ਦਾ ਸੋਚ ਰਹੇ ਨੇ ਅਵੋਇਡ ਕਰਨ, ਜਾਂ ਜਿਨ੍ਹਾਂ ਨੂੰ ਜਾਣਾ ਹੀ ਪੈਣਾ, ਹੁਣ ਮਜਬੂਰੀ ਹੈ ਤਾਂ ਜਾ ਸਕਦੇ, ਪਰ ਜਿਹੜੀ ਟਰੈਵਲ ਇੰਸ਼ੋਰੈਂਸ ਹੈ ਬਿਲਕੁਲ ਉਹਨਾਂ ਦੀ ਵੋਇਡ ਹੋ ਚੁੱਕੀ ਜੀ।
ਹਮ, ਠੀਕ ਹੈ। ਅੱਛਾ, ਇਹ ਇੰਸ਼ੋਰੈਂਸ ਜਿਹੜੀ ਹੈ ਕਿ ਬਜਟ ਦੇ ਵਿੱਚ ਹੀ ਆ ਜਾਂਦੀ ਹੈ? ਕਿੰਨੀ ਕੁ ਵੱਧ ਤੋਂ ਵੱਧ ਆਪਾਂ ਜਿਹੜੀ ਇੰਸ਼ੋਰੈਂਸ ਕਰਵਾ ਸਕਦੇ ਹਾਂ ਜਿਨ੍ਹਾਂ ਨੇ ਵੀ ਟਰੈਵਲ ਕਰਨਾ?
ਹਾਂਜੀ, ਜਿਹੜੀ ਟਰੈਵਲ ਇੰਸ਼ੋਰੈਂਸ, ਜੇ ਕੈਨੇਡੀਅਨ ਟਰੈਵਲ ਕਰਦੇ ਹਾਂ, ਭਾਵੇਂ ਹੁਣ ਦਸ ਦਿਨਾਂ ਦੀ ਹੋਵੇ, ਪੰਦਰਾਂ ਦਿਨਾਂ ਦੀ ਹੋਵੇ, ਤੀਹ ਦਿਨਾਂ ਦੀ, ਆਪਦੀ ਜ਼ਰੂਰਤਾਂ ਦੇ ਹਿਸਾਬ ਨਾਲ, ਦਿਨਾਂ ਦੇ ਹਿਸਾਬ ਨਾਲ ਕਰਾ ਸਕਦੇ ਹਾਂ।
ਹੂੰ ਹੂੰ
ਅਤੇ ਜਿਹੜੇ ਆਪਾਂ ਟ੍ਰਿਪ ਇੰਟਰਪਸ਼ਨ, ਟ੍ਰਿਪ ਕੈਂਸਲੇਸ਼ਨ ਹੁੰਦੀ ਹੈ, ਉਹ ਟ੍ਰਿਪ ਦੀ ਕਿਸ਼ਤ ਕਿੰਨੀ ਸੀ, ਐਗਜ਼ਾਮਪਲ ਟਿਕਟ ਦੀ ਕਿੰਨੀ ਪ੍ਰਾਈਸ ਸੀਗੀ, ਉਸ ਹਿਸਾਬ ਨਾਲ ਉਹਦਾ ਰੇਟ ਹੁੰਦਾ।
ਹੂੰ ਹੂੰ ਹੂੰ
ਜੇ ਤਿੰਨ ਹਜ਼ਾਰ ਦੀ ਟਿਕਟ ਹੈ, ਅੱਡ ਰੇਟ ਹੈ, ਦੋ ਹਜ਼ਾਰ ਦੀ ਟਿਕਟ ਹੈ, ਜੇ ਕੋਈ ਪੈਕੇਜ ਹੈ ਪੰਜ ਹਜ਼ਾਰ ਦਾ, ਦਸ ਹਜ਼ਾਰ ਦਾ, ਉਸ ਹਿਸਾਬ ਨਾਲ ਉਹਦਾ ਆਪਣੀ ਮੰਥਲੀ ਪ੍ਰੀਮੀਅਮ ਬਣ ਜਾਂਦਾ ਜੀ।
ਹੂੰ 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 ਜੀ, ਠੀਕ ਹੈ। ਅ, ਚਲੋ ਇਹ ਤਾਂ ਹੋ ਗਈ ਟਰੈਵਲ ਇੰਸ਼ੋਰੈਂਸ। ਇਸ ਤੋਂ ਇਲਾਵਾ ਹੋਰ ਨਵੀਆਂ ਕੋਈ ਇੰਸ਼ੋਰੈਂਸ ਦੀ ਗੱਲ ਜੇ ਕਰੀਏ ਤਾਂ ਕੀ ਕੁਝ ਅਪਡੇਟ ਨਵਾਂ ਆ ਰਿਹਾ, ਖਾਸ ਕਰਕੇ ਅ, ਜਿਹੜੇ ਬਿਜ਼ਨਸ ਵਾਲੇ ਆ, ਕਿ ਉਹਨਾਂ ਵਾਸਤੇ ਵੀ ਕੁਝ ਚੇਂਜਸ ਆ ਰਹੇ ਨੇ?
ਹਾਂਜੀ, ਬਿਲਕੁਲ ਚੇਂਜਸ ਨਹੀਂ ਆ ਰਹੇ, ਪਰ ਆਪਣੀ ਕਮਿਊਨਿਟੀ 'ਚ ਬਹੁਤ ਜਿਹੜੇ ਪ੍ਰੋਫੈਸ਼ਨਲ ਨੇ ਜਾਂ ਬਿਜ਼ਨਸ ਪਰਸਨ ਨੇ ਜਿਹੜੇ, ਉਹਨਾਂ ਨੂੰ ਕਾਰਪੋਰੇਟ ਜਿਹੜੀ ਲਾਈਫ ਇੰਸ਼ੋਰੈਂਸ ਹੈ, it's very ਇੱਕ ਇੱਦਾਂ ਦਾ ਟੂਲ ਹੈਗਾ ਵੀ ਬਹੁਤ ਵਧੀਆ ਇੰਪੋਰਟੈਂਟ ਟੂਲ ਹੈ, ਉਹਨਾਂ ਨੂੰ ਉਸ ਚੀਜ਼ 'ਤੇ ਤਵੱਜੋ ਦੇਣੀ ਚਾਹੀਦੀ।
ਹੂੰ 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 ਹੂੰ
ਐਗਜ਼ਾਮਪਲ, ਉਹਦਾ ਫਾਇਦਾ ਕੀ ਹੈਗਾ, ਜਿਹੜੀ ਲੈਗੇਸੀ ਬਣਾਈ ਹੋਈ ਹੈ ਬਿਜ਼ਨਸ ਓਨਰ ਨੇ, ਹੁਣ ਜੇ ਐਗਜ਼ਾਮਪਲ ਜਾਂ ਬਿਲਡਿੰਗ ਹੈ ਜਾਂ ਕੋਈ ਬਿਜ਼ਨਸ ਹੈ, ਹੁਣ ਜ਼ੀਰੋ ਡਾਲਰ ਤੋਂ ਹੁਣ ਵਰਥ ਮਿਲੀਅਨ ਡਾਲਰ ਬਿਜ਼ਨਸ ਹੋ ਗਿਆ।
ਹੂੰ ਹੂੰ
ਜਦੋਂ ਬਿਜ਼ਨਸ ਨਾਲ ਲੈਗੇਸੀ ਫੋਰਵਰਡ ਕਰਨੀ, ਉਦੋਂ ਕੈਪੀਟਲ ਗੇਨ ਟ੍ਰਿਗਰ ਹੁੰਦਾ।
ਹੂੰ
ਉਹਦੇ ਵਾਸਤੇ ਸਾਨੂੰ ਕੋਈ ਨਾ ਕੋਈ ਇੰਸ਼ੋਰੈਂਸ ਜਿਹੜੀ ਹੈਗੀ, ਕਿੱਦਾਂ ਦਾ ਟੂਲ ਹੈਗਾ, ਉਹਨਾਂ ਵਾਸਤੇ ਸਹਾਈ ਹੋ ਸਕਦਾ, ਕਿਉਂਕਿ ਜੇ ਰਿਟੇਨਡ ਅਰਨਿੰਗ ਹੈਗੀ ਹੈ ਬਿਜ਼ਨਸ ਦੇ ਵਿੱਚ, ਤਾਂ ਉਹ ਅਸੀਂ ਦੋ ਤਰੀਕੇ ਨਾਲ ਹੀ ਕੱਢ ਸਕਦੇ ਹਾਂ, ਜਾਂ ਸੈਲਰੀ ਦੇ ਨਾਲ ਜਾਂ ਡਿਵੀਡੈਂਡ ਦੇ ਨਾਲ ਸਾਨੂੰ ਟੈਕਸ ਲੱਗਦਾ।
ਹੂੰ ਹੂੰ ਜੀ।
ਪਰ ਜੇ ਉਸ ਨੂੰ ਅਸੀਂ ਕਿਸ ਤਰੀਕੇ ਨਾਲ ਵਧੀਆ ਆਪਾਂ ਟੂਲ ਯੂਟੀਲਾਈਜ਼ ਕਰ ਸਕਦੇ ਹਾਂ, ਟੈਕਸ ਆਪਟੀਮਾਈਜੇਸ਼ਨ ਹੋ ਸਕਦੀ ਹੈ।
ਹੂੰ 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 ਹੂੰ
ਉਹ ਜਿੰਨੇ ਵੀ ਪ੍ਰੋਫੈਸ਼ਨਲ ਨੇ, ਕਿਉਂਕਿ ਜਾਂ ਅਮੀਰ ਬੰਦੇ ਨੂੰ ਉਹਨਾਂ ਨੂੰ ਇੰਸ਼ੋਰੈਂਸ ਦੀ ਲੋੜ ਨਹੀਂ ਹੈਗੀ, ਇੱਕ ਇੰਸ਼ੋਰੈਂਸ ਇੱਕ ਇੱਦਾਂ ਟੂਲ ਹੈਗਾ, ਉਹ ਯੂਟੀਲਾਈਜ਼ ਕਰ ਸਕਦੇ ਨੇ, ਸਪੈਸ਼ਲੀ ਜੇ ਉਹਨਾਂ ਨੇ ਲੈਗੇਸੀ ਕਿੱਦਾਂ ਫੋਰਵਰਡ ਕਰਨੀ ਹੈ, ਜਾਂ ਬਿਜ਼ਨਸ 'ਚੋਂ ਰਿਟਾਇਰ ਹੋਣਾ, ਜਾਂ ਦੋ ਪਾਰਟਨਰ ਨੇ ਜਾਂ ਤਿੰਨ ਪਾਰਟਨਰ ਨੇ, ਇੱਕ ਨੇ ਰਿਟਾਇਰ ਹੋਣਾ, ਤਾਂ ਸਾਰੇ ਸ਼ੇਅਰ ਹੋਲਡਰ ਕਿੱਦਾਂ ਪ੍ਰੋਟੈਕਟ ਕਰਨੇ, ਉਹਨਾਂ ਦੀ ਫੈਮਿਲੀ ਨੂੰ ਕਿੱਦਾਂ ਪ੍ਰੋਟੈਕਟ ਕਰਨਾ।
ਹੂੰ ਹੂੰ ਜੀ। ਹੂੰ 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 ਹੂੰ
ਸੋ ਇਸੇ ਕਰਕੇ ਜਿਹੜੀ ਕਾਰਪੋਰੇਟ ਲਾਈਫ ਇੰਸ਼ੋਰੈਂਸ ਹੈ, ਉਹ ਬਿਲਕੁਲ ਆਪਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਇੱਕ ਵਧੀਆ ਟੂਲ ਹੈਗਾ।
ਹੂੰ ਹੂੰ
ਉਹ ਥਿੰਕ ਇੰਸ਼ੋਰੈਂਸ ਕੰਟੈਕਟ ਕਰਕੇ ਸਪੈਸ਼ਲੀ ਕਿੱਦਾਂ ਦਾ ਸ਼ੇਅਰ ਹੋਲਡਰ ਸਟਰਕਚਰ ਹੈ, ਅਸੀਂ ਉਹ ਡਿਜ਼ਾਈਨ ਕਰ ਸਕਦੇ ਹਾਂ।
ਜੀ, ਜਿਹੜੇ ਬਿਜ਼ਨਸ ਓਨਰ ਹੈ ਉਹਨਾਂ ਨੂੰ ਇਸ ਸੰਬੰਧੀ ਅਵੇਅਰਨੈਸ ਹੈ, ਇਸ ਤਰ੍ਹਾਂ ਦੀ ਇੰਸ਼ੋਰੈਂਸ ਸੰਬੰਧੀ?
ਹਾਂਜੀ, ਬਿਲਕੁਲ, ਜਿਹੜੇ ਇੱਦਾਂ ਦੇ ਟੂਲ ਹੁੰਦੇ ਨੇ ਬਿਲਕੁਲ ਅਣਗਹਿਲ, ਕਿਉਂਕਿ business person are very busy in their ਆਪਦੇ ਬਿਜ਼ਨਸ ਦੇ ਵਿੱਚ, ਕਿਉਂਕਿ they very good at what they doing, ਕਿਉਂਕਿ ਇਹ ਚੀਜ਼ਾਂ ਨੇ ਸਪੈਸ਼ਲਾਈਜ਼ ਜਿਹੜੇ ਟੂਲ ਦੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਹ ਇੱਥੋਂ ਤੱਕ ਸਿੱਖਣ ਤੱਕ ਵੀ ਮੈਨੂੰ ਹੁਣ ਲਾਸਟ ਚੌਦਾਂ ਸਾਲ ਹੋ ਗਏ।
ਹੂੰ ਬਿਲਕੁਲ। ਹੂੰ
It takes ਟਾਈਮ, ਕਿਉਂਕਿ ਵੈਰੀ ਕੰਪਲੀਕੇਟਡ ਜਿਹੜਾ ਸਿਨੈਰੀਓ ਹੁੰਦਾ, ਕਿਉਂਕਿ ਲਾਇਰ ਇਨਵੋਲਵਡ, ਅਕਾਊਂਟੈਂਟ, ਸਾਰਾ ਕੁਛ ਅਸੀਂ ਦੇਖਣਾ, ਸਟਰਕਚਰ ਕੀ ਹੈਗਾ, ਸ਼ੇਅਰ ਹੋਲਡਰ, ਫਿਰ ਅਸੀਂ ਜਿਹੜਾ ਬਿਜ਼ਨਸ ਓਨਰ ਉਹਦਾ ਗੋਲ ਕੀ ਹੈਗਾ, ਕਰਨਾ ਕੀ ਚਾਹੁੰਦਾ, ਫਿਰ ਉਦੋਂ ਫਿਰ ਅਸੀਂ ਜਿਹੜੀ, it's not a very simple thing, ਪਰ ਜਿੱਦਾਂ ਆਪਾਂ ਗੱਲ ਕਰਦੇ ਹਾਂ, ਪਰ it's a very, ਕਹਿੰਦੇ ਵੀ ਇੱਕ ਇੱਦਾਂ ਦਾ ਟੂਲ ਹੈ ਵੀ ਇਹ ਹਰੇਕ ਨੂੰ ਚਾਹੀਦਾ ਹੀ ਚਾਹੀਦਾ।
ਹੂੰ ਹੂੰ ਜੀ। ਹੂੰ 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 ਹੂੰ
ਜਦੋਂ ਲੋੜ ਪੈਂਦੀ, ਉਦੋਂ ਕਹਿੰਦੇ ਸਮ ਟਾਈਮ it's too late.
ਜੀ।
ਇਸ ਕਰਕੇ ਵੀ ਹੁਣ ਐਗਜ਼ਾਮਪਲ ਜੇ ਹੁਣ ਦੇਖੀਏ, ਜੇ ਕਿਸੇ ਨੇ ਹੁਣ ਦਸ ਘਰ ਨੇ, ਇੱਕੋ ਘਰ ਹੀ ਆਪਦਾ ਹੈਗਾ, ਨੌਂ ਘਰਾਂ ਦੇ ਟੈਕਸ ਦੇਣਾ।
ਹੂੰ ਹੂੰ ਜੀ।
ਹੁਣ ਨੌਂ ਘਰਾਂ ਦੇ ਟੈਕਸ ਦੇਣਾ, ਉਹ ਪੈਸੇ ਕਿੱਥੋਂ ਆਉਣਗੇ?
ਹੂੰ ਬਿਲਕੁਲ।
ਜਾਂ ਅਸੀਂ ਪਹਿਲਾਂ ਹੀ ਕੋਈ ਉਹ ਸਿਸਟਮ ਸੈਟਅਪ ਕੀਤਾ ਹੋਇਆ, ਇਨ ਬਿਟਵੀਨ ਸਾਡੇ ਕੋਲ ਕੈਸ਼ ਫਲੋ ਵੀ ਹੈਗਾ, ਅਸੀਂ ਆਪਦੇ ਬਿਜ਼ਨਸ ਵਾਸਤੇ ਯੂਜ਼ ਵੀ ਕਰ ਸਕਦੇ ਹਾਂ, ਭਾਵੇਂ ਲੈਂਡ ਲੈਣੀ ਹੈ, ਭਾਵੇਂ ਟਰੱਕਰ ਆਪਾਂ ਟਰੱਕ ਬਾਏ ਕਰਨਾ, ਕੋਈ ਵੀ ਇਕਵਿਪਮੈਂਟ ਬਾਏ ਕਰਨਾ, ਭਾਵੇਂ ਡੈਂਟਿਸਟ ਆ, ਉਹਨਾਂ ਨੇ ਕੋਈ ਇਕਵਿਪਮੈਂਟ ਬਾਏ ਬਾਏ ਕਰਨਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਇਹ ਚੀਜ਼ਾਂ ਉਦੋਂ ਸਾਰਾ ਕੁਝ ਹੋ ਸਕਦੀਆਂ ਪਰ ਸਹੀ ਤਰੀਕੇ ਨਾਲ ਡਿਜ਼ਾਈਨ ਕੀਤੀਆਂ ਹੋਈਆਂ।
ਜੀ।
ਇਸੇ ਕਰਕੇ ਕਹਿੰਦੇ ਵੀ ਇੰਸ਼ੋਰੈਂਸ ਹੈ, ਇੱਕ ਜਾਂ ਦੋ ਵਾਰ ਸਹੀ ਮੌਕੇ ਮਿਲਦੇ ਨੇ, ਤੇ ਉਹ ਹੈ ਵੀ ਜ਼ਰੂਰ ਜਿਹੜਾ ਫਾਈਨੈਂਸ਼ੀਅਲੀ ਜਿਹਨਾਂ ਤੋਂ ਜਿਹਨਾਂ ਨੂੰ ਨੌਲੇਜ ਹੈਗੀ, ਜਿਹੜੇ ਇਸ ਚੀਜ਼ 'ਤੇ ਫੀਲਡ 'ਤੇ ਕੰਮ ਕਰਦੇ ਨੇ, ਇਸ ਕੰਮ 'ਚ ਪਕੜ ਹੈਗੀ ਇਸ ਬਿਜ਼ਨਸ ਬਾਰੇ, ਤੇ ਬਿਲਕੁਲ ਤੁਸੀਂ ਉਹਨਾਂ ਨਾਲ ਕੰਟੈਕਟ ਕਰੋ ਜਾਂ ਥਿੰਕ ਇੰਸ਼ੋਰੈਂਸ ਨੂੰ।
ਹੂੰ ਹੂੰ ਜੀ। ਹੂੰ ਹੂੰ ਜੀ। ਜੀ, thank you so much Parminder ji.
Thank you ਜੀ।
ਸੋ ਟਰੈਵਲ ਜਿਨ੍ਹਾਂ ਨੇ ਕਰਨਾ ਹੈ ਤੇ ਖਾਸ ਕਰਕੇ ਜਿਹੜੇ ਬਿਜ਼ਨਸ ਵਾਲੇ ਨੇ, ਜੋ ਉਹਨਾਂ ਨੂੰ ਹੋਰ ਵੀ ਕੋਈ ਸਵਾਲ ਚਾਹੀਦਾ ਉਹਨਾਂ ਦੀ ਇੰਸ਼ੋਰੈਂਸ ਦੇ ਸੰਬੰਧੀ, ਤਾਂ ਉਹ ਥਿੰਕ ਇੰਸ਼ੋਰੈਂਸ ਦੇ ਨਾਲ ਕੰਟੈਕਟ ਕਰ ਸਕਦੇ ਨੇ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੈਰੀ ਗੌਰਵਾ, ਸਰੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।